ਜੀ, ਇਸ ਬ੍ਰਦਰ ਦਾ ਨਾਮ ਗੁਰਦੇਵ ਸਿੰਘ ਹੈ ਔਰ ਗੁਲਾਮ ਰਸੂਲ ਦੇ ਰਹਿਣ ਵਾਲੇ ਹੈ।
ਹੂੰ
ਇਸ ਬ੍ਰਦਰ ਦੀ ਬਹੁਤ ਅਦਭੁਤ ਗਵਾਹੀ ਹੈ। ਬ੍ਰਦਰ ਦੱਸ ਰਹੇ ਕਿ ਅਠਾਈ ਸਾਲਾਂ ਤੋਂ ਗੋਲੀਆਂ ਦਾ ਨਸ਼ਾ ਔਰ ਪੋਸਤ ਦਾ ਕਾਫੀ ਜ਼ਿਆਦਾ ਨਸ਼ਾ ਕਰਦੇ ਸੀ ਔਰ ਦਿਨ ਰਾਤ ਹੀ ਨਸ਼ੇ ਵਿੱਚ ਰਹਿੰਦੇ ਸੀ, ਜਿਸ ਕਾਰਨ ਇਹਨਾਂ ਨੂੰ ਕੋਈ ਵੀ ਪਤਾ ਨਹੀਂ ਰਹਿੰਦਾ ਸੀ।
ਗੋਲੀਆਂ ਦਾ ਹੂੰ।
ਇਹਨਾਂ ਨੇ ਛਡਾਉਣ ਦੀ ਵੀ ਬਹੁਤ ਕੋਸ਼ਿਸ਼ ਕੀਤੀ, ਪਰ ਕਿਤੋਂ ਵੀ ਕੋਈ ਵੀ ਹੱਲ ਨਹੀਂ ਹੋ ਰਿਹਾ ਸੀ।
ਹੂੰ
ਔਰ ਇਹਨਾਂ ਦੀ ਪਤਨੀ ਨੂੰ ਵੀ ਕਾਫੀ ਟਾਈਮ ਤੋਂ ਦੁਸ਼ਟ ਆਤਮਾ ਦੇ ਅਟੈਕ ਹੁੰਦੇ ਸੀ, ਜਿਸ ਕਾਰਨ ਉਹਨਾਂ ਦਾ ਪੂਰਾ ਸਰੀਰ ਜਕੜਿਆ ਰਹਿੰਦਾ ਸੀ।
ਹੂੰ
ਬ੍ਰਦਰ ਦੱਸ ਰਹੇ ਕਿ ਅਸੀਂ ਮੈਡੀਸਨ ਵੀ ਯੂਜ਼ ਕਰ ਰਹੇ ਸੀ, ਇਲਾਜ ਕਰਵਾ ਰਹੇ ਸੀ, ਫਿਰ ਵੀ ਕੋਈ ਵੀ ਫਰਕ ਨਹੀਂ ਪੈ ਰਿਹਾ ਸੀ।
ਹੂੰ।
ਪਰ ਬ੍ਰਦਰ ਦੱਸ ਰਹੇ ਕਿ ਜਦੋਂ ਅਸੀਂ ਮਹਾਂ ਅਭਿਸ਼ੇਕ ਚਰਚ 'ਚ ਜੁੜੇ ਔਰ ਸੰਤ ਜੀ ਤੋਂ ਲੇ ਹੈਂਡ ਪ੍ਰੇ ਕਰਵਾਈ, ਅਨੋਇੰਟਿੰਗ ਆਇਲ ਯੂਜ਼ ਕੀਤਾ, ਤਾਂ ਬ੍ਰਦਰ ਦੱਸ ਰਹੇ ਕਿ ਉਹ ਅਠਾਈ ਸਾਲ ਦੇ ਨਸ਼ੇ ਤੋਂ ਹੁਣ ਟੋਟਲੀ ਆਜ਼ਾਦ ਹੋ ਚੁੱਕੇ ਹੈ ਔਰ ਇਹਨਾਂ ਦੀ ਪਤਨੀ ਵੀ ਉਸ ਪ੍ਰੋਬਲਮ ਤੋਂ ਟੋਟਲੀ ਹੀਲ ਹੋ ਚੁੱਕੀ ਹੈ ਔਰ ਪਰਮੇਸ਼ਰ ਦਾ ਧੰਨਵਾਦ ਕਰਦੇ ਆ।
ਓ, ਤਾਰੀਫ ਕਰੀਏ ਖੁਦਾ ਦੇ ਲਈ। ਹੈਰਾਨ ਜੇ ਨਹੀਂ ਹੁੰਦੇ ਤੁਸੀਂ? ਅਠਾਈ ਸਾਲ ਜਿਹੜਾ ਬੰਦਾ ਨਸ਼ਾ ਕਰਕੇ ਹਟਿਆ ਆ, ਦਿਨ ਰਾਤ ਇਹਨੇ ਦੱਸਿਆ ਮੈਂ ਨਸ਼ੇ ਦੇ ਵਿੱਚ ਰਹਿੰਦਾ ਸੀਗਾ, ਤਾਂ ਉਹਦਾ ਸਰੀਰ ਜਿਹੜਾ ਆ ਨਾ ਉਹ ਕਿੱਦਾਂ ਦਾ ਹੋ ਗਿਆ ਹੋਗਾ ਇੰਨਾ ਲੰਮਾ ਸਮਾਂ ਨਸ਼ਾ ਕਰਨ ਦੇ ਬਾਅਦ। ਕੀ ਕੋਈ ਛੱਡ ਸਕਦਾ ਆ? ਇੱਥੇ ਕੋਈ ਦੋ ਚਾਰ ਛੇ ਮਹੀਨੇ ਜਾਂ ਸਾਲ ਵਾਲਾ ਬੰਦਾ ਆ ਨਾ, ਉਹਦੇ ਲਈ ਛੱਡਣਾ ਔਖਾ ਆ। ਡਾਕਟਰ ਕਹਿੰਦੇ ਕਿ ਨਹੀਂ ਹੋ ਸਕਦਾ, ਪਰ ਮਹਾ ਸਾਮਰਥ ਦੇ ਦੁਆਰਾ ਸਭੋ ਕੁਝ ਹੋ ਸਕਦਾ ਹੈ। ਧਿਆਨ ਦੇਣਾ ਸੁਣੋ। ਬ੍ਰਦਰ ਕਿੱਥੋਂ ਆਏ ਹੋ?
ਗੁਲਾਮ ਜੈ ਮਸੀਹ ਸੰਤ ਜੀ।
ਜੈ ਮਸੀਹ ਕੀ।
ਗੁਲਾਮ ਰਸੂਲ ਚੋਂ ਜੀ।
ਅਹ, ਤੁਸੀਂ ਨਸ਼ਾ ਕਰਦੇ ਸੀ?
ਹਾਂਜੀ ਹਾਂਜੀ।
ਕਿੰਨੇ ਸਮੇਂ ਤੋਂ?
ਅਠਾਈ ਸਾਲ ਹੋ ਗਏ ਸੀ ਮੈਨੂੰ।
ਕਾਹਦਾ ਕਾਹਦਾ ਨਸ਼ਾ ਕਰਦੇ ਸੀ?
ਇੱਕ ਪੋਸਤ ਤੇ ਇੱਕ ਗੋਲੀਆਂ ਦਾ ਜੀ।
ਤੁਸੀਂ ਦੱਸਿਆ ਦਿਨ ਰਾਤ ਹੀ ਚੱਲਦਾ ਰਹਿੰਦਾ ਸੀ।
ਹਾਂਜੀ ਹਾਂਜੀ।
ਅਠਾਈ ਸਾਲ।
ਰਾਤ ਨੂੰ ਸੌਂਦਾ ਸੀ ਤਾਂ ਸਵੇਰੇ ਦੀ ਫਿਕਰ ਰਹਿੰਦੀ ਸੀ, ਸਵੇਰੇ ਉੱਠਦਾ ਸੀ ਤਾਂ ਸ਼ਾਮ ਦੀ ਫਿਕਰ ਸੀ ਵੀ ਇਹ ਕਿਵੇਂ ਛੁੱਟੇਗਾ।
ਹੂੰ ਤੇ ਇੰਨਾ ਨਸ਼ਾ ਪੂਰਾ ਕਿੱਦਾਂ ਕਰਦੇ ਸੀ ਫਿਰ?
ਬਸ ਸਰ, ਕੰਮ ਤਾਂ ਲੱਗਾ ਰਹਿੰਦਾ ਸੀ, ਪਰ ਘਰ 'ਚ ਗਰੀਬੀ ਬਹੁਤ ਸੀ।
ਹੂੰ। ਵੀ ਗਰੀਬੀ ਤਾਂ ਰਹਿਣੀ ਆ, ਜਿੰਨਾ ਪੈਸਾ ਆਉਂਦਾ ਸਾਰਾ ਨਸ਼ੇ 'ਚ ਜਾ ਰਿਹਾ ਸੀ।
ਹਾਂਜੀ ਹਾਂਜੀ।
ਤੇ ਪ੍ਰਭੂ ਨੂੰ ਨਹੀਂ ਸੀ ਜਾਣਦੇ?
ਜਾਣਦਾ ਸੀ ਸਰ, ਮੈਂ ਹੋਰ ਬਹੁਤ ਚਰਚਾਂ 'ਚ ਗਿਆ ਪਹਿਲੇ।
ਕਿੰਨੇ ਟਾਈਮ ਤੋਂ ਪ੍ਰਭੂ 'ਚ ਆ?
ਮੇਰੇ ਹਿਸਾਬ ਨਾਲ ਅਠਾ ਸਤਾਰਾਂ ਅਠਾਰਾਂ ਸਾਲ ਹੋ ਗਏ ਨੇ।
ਸਤਾਰਾਂ ਅਠਾਰਾਂ ਸਾਲ ਤੋਂ ਪ੍ਰਭੂ ਦੇ ਵਿੱਚ ਆ, ਅਲੱਗ-ਅਲੱਗ ਚਰਚਾਂ 'ਚ ਵੀ ਜਾ ਕੇ ਆਏ ਆ।
ਹਾਂਜੀ।
ਤੇ ਜਦੋਂ ਨਸ਼ਾ ਨਹੀਂ ਸੀ ਮਿਲਦਾ ਜਾਂ ਇੰਤਜ਼ਾਮ ਨਹੀਂ ਸੀ ਹੁੰਦਾ, ਤੇ ਉਦੋਂ ਕੀ ਮਾਹੌਲ ਹੁੰਦਾ ਸੀ?
ਉਹਦਾ ਮਾਹੌਲ ਬਹੁਤ ਬੁਰਾ ਹੁੰਦਾ ਸੀ, ਫਿਰ ਕਿਤੇ ਨੂੰ ਕਿਤੇ ਮਿਲ ਜਾਂਦਾ ਸੀ।
ਹੂੰ
ਇੱਕ ਗੋਲੀ ਨਸ਼ਾ ਛਡਾਊ ਕੇਂਦਰ ਵਾਲੇ ਦਿੰਦੇ ਨੇ ਛੋਟੀ ਜਿਹੀ।
ਅੱਛਾ।
ਇੱਥੇ ਮੇਰੇ ਕਈ ਵੀਰ ਕਲੀਸਿਆ ਬੈਠੇ ਹੋਣੇ ਨੇ, ਖਾਂਦੇ ਨੇ, ਉਹ ਬਹੁਤ ਭੈੜੀ ਹੈ।
ਓਏ ਛੱਡ ਦਿਓ, ਲੈ ਚੱਲਿਆ ਤੁਹਾਨੂੰ ਵੀ ਨਾਲ ਛੋੜ ਕੇ।
ਉਹ ਗੋਲੀ ਦਾ ਮੌਤ ਦਾ ਦੂਸਰਾ ਨਾਮ ਹੈ।
ਅੱਛਾ।
ਚਾਰ ਸਾਲ ਤੋਂ ਮੈਂ ਉਹ ਖਾਧੀ।
ਚਾਰ ਸਾਲ ਉਹ ਵੀ ਖਾਂਦੇ ਰਹੇ?
ਖਾਂਦਾ ਰਿਹਾ।
ਹੂੰ ਪਰ ਤਾਂ ਵੀ ਨਸ਼ਾ ਤਾਂ ਜਿਹੜਾ ਛੁੱਟਦਾ ਨਹੀਂ ਸੀਗਾ।
ਤੇ ਨਹੀਂ ਛੁੱਟਦਾ ਸੀ ਜੀ।
ਉਹ ਗੋਲੀ ਵੀ ਖਾਂਦੇ ਸੀ ਤੇ ਨਾਲ ਦੂਜਾ ਨਸ਼ਾ ਵੀ ਕਰਦੇ ਸੀ?
ਬਿਲਕੁਲ, ਦੋ ਦੋ ਕਰਦਾ ਸੀ ਮੈਂ।
ਤੇ ਫਿਰ ਉਹ ਗੋਲੀ ਕਿਹੜੇ ਚੱਕਰ 'ਚ ਉਹਦਾ ਉਹ ਤਾਂ ਦਿੰਦੇ ਆ ਵੀ ਦੂਜਾ ਛੱਡ ਦਿਓ?
ਉਹ ਨਹੀਂ ਛੱਡਣ ਵਾਲੀ ਸੀ, ਉਹ ਨਸ਼ਾ ਲਾਵਣ ਵਾਲੀ ਹੁੰਦੀ ਹੈ। ਆਪਣੇ ਵਹਿਮ ਹੁੰਦਾ ਬੰਦਿਆਂ ਨੂੰ ਵੀ ਛੱਡ ਜਾਂਦੀ ਖਰੇ।
ਅੱਛਾ। ਅੱਛਾ, ਵੀ ਉਹ ਜਿਹੜੀ ਤੋੜ ਜੀ ਲੱਗਦੀ ਆ ਸਰੀਰ ਨੂੰ, ਉਹ ਹਟਾ ਦਿੰਦੀ ਆ ਉਹ ਗੋਲੀ।
ਹਾਂਜੀ ਹਾਂਜੀ।
ਅੱਛਾ, ਤੇ ਕੋਸ਼ਿਸ਼ ਕਰਦੇ ਰਹੇ ਪਰ ਕੋਈ ਹੱਲ ਨਹੀਂ ਹੋਇਆ।
ਪਰ ਨਹੀਂ ਆਉਂਦਾ ਸੀ। ਇਹ ਮੈਂ ਇੱਥੇ ਦਸ ਪਿਛਲੇ ਮਣੇ ਗਿਆ ਸੀ ਆ ਆਪਣੀ ਚਰਚ ਵੇਖਣ, ਮੇਰੇ ਪਿੰਡ ਦਾ ਇਹ ਦੂਸਰਾ ਕੀ ਨਾਮ ਭੁੱਲ
ਕੋਈ ਗੱਲ ਨਹੀਂ, ਖੁੱਲਾ ਟਾਈਮ, ਆਰਾਮ ਨਾਲ ਯਾਦ ਕਰੋ।
ਲక్ష్ਮਣ, ਸੌਰੀ, ਲక్ష్ਮਣ ਨਾਮ ਸੀ, ਸਾਹਮਣੇ ਬੈਠਾ ਹੈ।
ਲక్ష్ਮਣ। ਹਾਂ ਹੂੰ
ਮੈਨੂੰ ਪਿੱਛੇ ਲੈ ਗਿਆ ਵੀ ਚੱਲ ਚਰਚ ਵੇਖ ਤੇ ਆਨੇ। ਮੈਂ ਦਸ ਪੰਦਰਾਂ ਮਿੰਟਾਂ ਵਾਸਤੇ ਸੇਵਾ ਕੀਤੀ। ਉਹ ਸੇਵਾ ਮੈਨੂੰ ਐਂ ਜੀ ਲੱਗੀ ਕਿ ਮੈਂ ਇਸ ਨਕਸ਼ੇ ਤੋਂ ਬੇਸ਼ੱਕ ਦੀ ਮੁਕਤ ਹੋ ਗਿਆ ਉਸ ਟਾਈਮ।
ਇੱਕ ਪਾਸੇ ਸਤਾਰਾਂ ਸਾਲ ਪ੍ਰਭੂ ਦੇ ਵਿੱਚ ਤੇ ਇੱਥੇ ਆਉਂਦਿਆਂ ਕਿੰਨਾ ਸਮਾਂ ਹੋਇਆ?
ਚਾਰ ਹਫ਼ਤੇ ਪੰਜ
ਓਏ ਕਿੱਥੇ ਬੈਠੇ ਹੋਏ ਤੁਸੀਂ? ਕੀ ਕਹਿ ਰਿਹਾ ਹੈ? ਕਹਿੰਦਾ ਚਰਚ ਬਣ ਰਹੀ ਆ ਤਾਂ ਮੈਂ ਦੇਖਣ ਹੀ ਗਿਆ, ਤੇ ਦਸ ਮਿੰਟ ਲਾਏ ਸੇਵਾ ਦੇ।
ਆ ਪਿਛ ਦਸ ਪੰਦਰਾਂ ਮਿੰਟ ਲਾਏ ਨੇ, ਸਿਰਫ ਦਸ ਪੰਦਰਾਂ ਮਿੰਟ।
ਤੇ ਕੀ ਹੋਇਆ ਉਸ ਤੋਂ ਬਾਅਦ?
ਮੇਰੇ ਮਨ 'ਚ ਆਈ ਵੀ ਐਂ ਲੱਗਿਆ ਜਿਵੇਂ ਪ੍ਰਭੂ ਨੇ ਨਾ ਮੇਰੀ ਕੋਈ ਆਵਾਜ਼ ਸੁਣ ਲਈ ਹੈ।
ਉਸ ਤੋਂ ਬਾਅਦ ਕੋਈ ਗੋਲੀ ਨਹੀਂ, ਕੋਈ ਪੋਸਟ ਨਹੀਂ, ਬਿਲਕੁਲ ਆਜ਼ਾਦ ਹੋ ਗਏ ਆ।
ਹੂੰ ਹੂੰ ਕੁਛ ਨਹੀਂ, ਬਿਲਕੁਲ ਆਜ਼ਾਦ,
ਅਠਾਈ ਸਾਲ ਦਾ ਨਸ਼ਾ ਖਤਮ ਹੋ ਗਿਆ।
ਖਤਮ ਹੋ ਗਿਆ।
ਓਏ ਤੁਹਾਨੂੰ ਜ਼ੋਰ ਦੀ ਮਹਿਮਾ ਕਰਨੀ ਚਾਹੀਦੀ ਹੈ ਖੁਦਾਵੰਦ ਦੇ ਲਈ। ਇਹ ਭਵਨ ਆਮ ਨਹੀਂ, ਇਹ ਖਾਸ ਆ।
ਯੈਸ।
ਆਉਣ ਵਾਲੇ ਦਿਨਾਂ ਦੇ ਵਿੱਚ ਖੁਦਾਵੰਦ ਨੂੰ ਮਹਿਮਾ ਦੇਣ ਜਾ ਰਿਹਾ ਯਿਸੂ ਦੇ ਸਾਮਰਥੀ ਨਾਮ ਦੇ ਦੁਆਰਾ।
ਆਮੇਨ।
ਔਰ ਤੁਹਾਡੀ ਪਤਨੀ ਨੂੰ ਕੀ ਦਿੱਕਤ ਸੀ?
ਇਹਨੂੰ ਦੁਸ਼ਟ ਆਤਮਾ ਅਟੈਕ ਸੀ।
ਦੁਸ਼ਟ ਆਤਮਾ ਦੇ ਅਟੈਕ ਹੁੰਦੇ ਰਹਿੰਦੇ ਸੀ ਔਰ ਸਰੀਰ ਜਕੜਿਆ ਰਹਿੰਦਾ ਸੀ।
ਹਾਂਜੀ ਹਾਂਜੀ ਹਾਂਜੀ।
ਕੀ ਹੋਇਆ ਫਿਰ?
ਪਹਿਲੀ ਵਾਰ ਆਈ ਤਾਂ ਪ੍ਰਾਰਥਨਾ ਕਰਵਾਈ, ਬਹੁਤ ਰੋਈ ਕਰਲਾਈ, ਉਹ ਨਹੀਂ ਨਿਕਲਾ। ਦੂਸਰੀ ਵਾਰ ਫਿਰ ਤੁਹਾਡੇ ਕੋਲ ਪ੍ਰਾਰਥਨਾ ਕਰਵਾਈ।
ਜਦੋਂ ਮੈਨੂੰ ਆਫਿਸ 'ਚ ਫਿਰ ਮਿਲ ਕੇ ਗਏ।
ਹਾਂਜੀ ਹਾਂਜੀ।
ਔਰ ਇਹ ਵੀ ਤੁਹਾਡੇ ਸਿੱਖਣ ਵਾਲੀ ਗੱਲ ਆ, ਕਈ ਵਾਰੀ ਤੁਸੀਂ ਆਉਣੇ ਆ ਇੱਥੋਂ ਹੀ ਬਸ ਪ੍ਰੇਅਰ ਹੋਈ ਔਰ ਵਾਪਿਸ ਹੋ ਗਏ। ਜਿਹੜੇ ਨਵੇਂ ਪਰਿਵਾਰ ਆ ਉਹਨਾਂ ਨੂੰ ਮੈਂ ਖਾਸ ਕਰਕੇ ਕਹਿਣਾ, ਮੈਨੂੰ ਮਿਲ ਕੇ ਜਾਣਾ ਆ, ਇਨਕਾਊਂਟਰ ਕਰਕੇ ਜਾਣਾ ਆ jesus ਦੇ ਨਾਲ। ਔਰ ਜਦੋਂ ਮਿਲ ਕੇ ਗਏ, ਪ੍ਰੇਅਰ ਹੋਈ, ਛੁਟਕਾਰਾ ਹੋਣਾ ਹੀ ਹੋਣਾ। ਤੇ ਕੀ ਹੋਇਆ ਉਸ ਤੋਂ ਬਾਅਦ?
ਉਸ ਤੋਂ ਬਾਅਦ ਬਿਲਕੁਲ ਸੈੱਟ, ਪਹਿਲਾਂ ਇਹ ਸੈੱਟ ਹੋਈ, ਬਾਅਦ ਚ ਮੈਂ ਹੋਇਆ।
ਚਲੋ ਇੰਜਨ ਡੱਬਿਆਂ ਨੂੰ ਖਿੱਚਦਾ ਹੀ ਹੁੰਦਾ ਆ।
ਹਾਂਜੀ ਹਾਂਜੀ ਹਾਂਜੀ
ਜੋ ਸਤਾਰਾਂ ਸਾਲ 'ਚ ਨਹੀਂ ਹੋਇਆ ਉਹ ਪੰਜ ਹਫ਼ਤੇ ਦੇ ਵਿੱਚ ਹੋ ਗਿਆ।
ਹਾਂਜੀ ਹਾਂਜੀ।
ਹੁਣ ਤੋੜ ਤੋੜ ਤਾਂ ਨਹੀਂ ਲੱਗਦੀ ਸਰੀਰ ਨੂੰ?
ਨਹੀਂ ਸਰ, ਓਕੇ।
ਓਕੇ ਰਿਪੋਰਟ ਹੋ ਗਿਆ। ਅਠਾਈ ਸਾਲ ਤੋਂ ਇੱਕ ਦੁਸ਼ਟ ਆਤਮਾ ਜੋ ਨਸ਼ਾ ਕਰਵਾ ਰਿਹਾ ਆ, ਘਰ ਦੇ ਵਿੱਚ ਗਰੀਬੀ ਹੈ, ਪਰ ਅਸੀਂ ਘਰ ਦੇ ਹਾਲਾਤ ਨਹੀਂ ਸੁਧਾਰ ਰਹੇ, ਬਲਕਿ ਨਸ਼ਾ ਪੂਰਾ ਕਰ ਰਹੇ ਹਾਂ। ਪਰ ਜਦੋਂ ਹੁਣ ਨਸ਼ਾ ਛੁੱਟ ਗਿਆ ਤੇ ਹੁਣ ਘਰ ਦੇ ਹਾਲਾਤ
ਹੁਣ ਹੁਣ ਹਾਲਾਤ ਟੋਟਲੀ ਸਹੀ ਨੇ।
ਚੇਂਜ ਹੋ ਗਏ ਆ।
ਪਰ ਸਰ ਮੈਂ ਇੱਕ ਗੱਲ ਕੁਛ ਨੌਜਵਾਨਾਂ ਨੂੰ ਕਹਿਣਾ ਚਾਹਣਾ, ਭੈਣਾਂ ਭਰਾਵਾਂ ਨੂੰ, ਵੀ ਬੰਦੇ ਨੂੰ ਨਸ਼ਾ ਛੱਡਣਾ ਬਹੁਤ ਔਖਾ ਹੈ।
ਹੂੰ
ਇੰਝ ਲੱਗਦਾ ਹੈ ਜਿਵੇਂ ਬੰਦੇ ਨੂੰ ਕੋਈ ਗੋਲੀ ਮਾਰ ਦੇਵੇ।
ਓ ਫਿਰ ਆਪਣੇ ਆਪ ਨਹੀਂ ਨਾ ਛੱਡ ਸਕਦਾ ਕੋਈ।
ਇਹ ਮੈਨੂੰ ਪਤਾ ਹੈ।
ਦੇਖੋ ਤੁਸੀਂ ਕੀ ਕੰਡੀਸ਼ਨ ਹੋਏਗੀ ਉਦੋਂ। ਉਹ ਭੈਣ ਦੇ ਅੱਗੇ ਮਾਈਕ ਕਰੋ, ਉਧਰ ਉਧਰ ਲੈ ਕੇ ਚੱਲੋ। ਸਿਸਟਰ, ਜਦੋਂ ਇਹ ਨਸ਼ਾ ਕਰਦੇ ਸੀਗੇ ਉਦੋਂ ਕੀ ਮਾਹੌਲ ਹੁੰਦਾ ਸੀਗਾ ਘਰ?
ਹਾਂਜੀ।
ਇੱਧਰ ਇਸ ਸਾਈਡ ਤੇ ਲੈ ਕੇ ਕੀ ਮਾਹੌਲ ਹੁੰਦਾ ਸੀ ਉਦੋਂ?
ਬਹੁਤ ਔਖਾ ਲੱਗ ਬਹੁਤ ਔਖਾ ਲੱਗਦਾ ਸੀ। ਵੇਂਦੀ ਸੀ ਤਾਂ ਬਹੁਤ ਦਿਲ ਨੂੰ ਹੋ ਜਾਂਦਾ ਸੀ। ਮੈਂ ਕਿਹਾ ਇੱਕ ਦਿਨ ਤਾਂ ਪ੍ਰਭੂ ਚੰਗਾ ਕਰੇਗਾ, ਵਿਸ਼ਵਾਸ ਸੀਗਾ।
ਹੂੰ ਔਰ ਜਦੋਂ ਇਹ ਸਿਰਫ ਪੈਸੇ ਜਿੰਨੇ ਵੀ ਲੈ ਕੇ ਆਉਂਦੇ ਸੀਗੇ ਨਸ਼ੇ ਦੇ ਵਿੱਚ ਹੀ ਜਾਂਦੇ ਸੀਗੇ, ਬਲਕਿ ਘਰ ਦਾ ਕੁਝ ਵੀ ਨਹੀਂ ਸੀ ਬਣ ਪਾ ਰਿਹਾ।
ਹਾਂਜੀ। ਹਾਂਜੀ।
ਤੇ ਉਦੋਂ ਉਹਨਾਂ ਚੀਜ਼ਾਂ ਨੂੰ ਫੇਸ ਕਰਨਾ ਬੜਾ ਮੁਸ਼ਕਲ ਸੀਗਾ।
ਹਾਂਜੀ।
ਕੋਸ਼ਿਸ਼ ਕਰਦੇ ਰਹੇ ਪਰ ਨਸ਼ਾ ਨਹੀਂ ਸੀ ਛੁੱਟ ਰਿਹਾ।
ਹਾਂਜੀ।
ਇਸ ਭਵਨ ਨੇ ਨਵਾਂ ਜੀਵਨ ਦਿੱਤਾ ਤੁਹਾਨੂੰ।
ਹਾਂਜੀ।
ਨਸ਼ਾ ਵੀ ਖਤਮ ਆ, ਤੁਸੀਂ ਵੀ ਸਹੀ ਆ।
ਹਾਂਜੀ। ਹਾਂਜੀ।
ਖੁਦਾ ਤੁਹਾਡੇ ਘਰ ਨੂੰ ਬਰਕਤਾਂ ਦੇ ਨਾਲ ਭਰਨ ਜਾ ਰਿਹਾ ਯਿਸੂ ਦੇ ਨਾਲ।
ਯੈਸ, ਆਮੇਨ।
ਤਾਰੀਫ ਕਰੀਏ ਪਰਮੇਸ਼ਵਰ ਦੇ ਲਈ ਜ਼ੋਰ ਦੇ ਨਾਲ, ਸਭ ਜਣੇ ਮਹਿਮਾ ਕਰੋ ਖੁਦਾਵੰਦ ਦੇ ਲਈ।
ਵੱਡੇ ਵੱਡੇ ਕੰਮ ਕਰਦਾ ਹੈ, ਮਹਾ ਅਭਿਸ਼ੇਕ ਯਹੋਵਾ ਦਾ। ਵੱਡੇ ਵੱਡੇ ਕੰਮ ਕਰਦਾ ਹੈ ਮਹਾ ਅਭਿਸ਼ੇਕ ਯਹੋਵਾ ਦਾ। ਮਹਾ।